Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅ, ਦੋਸਤੋ, ਕਿਸਾਨੀ ਧਰਨਾ ਜਿਹੜਾ ਹੈ ਅ, ਜਾਰੀ ਹੈ ਸ਼ੰਭੂ ਬਾਰਡਰ ਤੇ। ਹਰਿਆਣਾ ਪੁਲਿਸ ਜਿਹੜੀ ਆ ਅੰਨ੍ਹੇਵਾਹ ਜਿਹੜੀ ਅ, ਕਿਸਾਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਛੱਡਦੀ ਪਈ ਹੈ ਔਰ ਗੋਲੀਆਂ ਵੀ, ਤਿੰਨ ਸੌ ਪੰਦਰਾਂ ਦੀਆਂ ਗੋਲੀਆਂ ਵੀ ਦਿਖਾਈਆਂ ਜਾ ਰਹੀਆਂ ਨੇ ਜਿਹੜੀਆਂ ਕਿਸਾਨਾਂ ਦੇ ਉੱਤੇ ਚਲਾਈਆਂ ਜਾ ਰਹੀਆਂ ਨੇ। ਸੋ ਪਹਿਲਾਂ ਤਾਂ ਨਿਹੰਗ ਸਿੰਘ ਜਥੇਬੰਦੀਆਂ ਨੇ ਵੀ ਅ, ਉਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ। ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਵੀ ਉਹਨਾਂ ਦੇ ਹੱਕ ਦੇ ਵਿੱਚ, ਕਿਸਾਨਾਂ ਦੇ ਹੱਕ ਦੇ ਵਿੱਚ ਆ ਗਏ। ਉੱਥੇ ਨਾਲ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਇਸ ਟਾਈਮ ਤੇ Bjp ਦਫ਼ਤਰ ਘੇਰਿਆ ਹੋਇਆ ਹੈ ਕਾਂਗਰਸ ਪਾਰਟੀ ਨੇ, ਤਾਂ ਕਾਂਗਰਸ ਦੇ ਹਾਜ਼ ਵਿੱਚ ਨਾਅਰਾ ਮਾਰਦੀ ਪਈ ਹੈ। ਆਓ ਉਹਨਾਂ ਦੇ ਨਾਲ ਆਪਾਂ ਗੱਲ ਗੱਲਬਾਤ ਕਰਦੇ ਹਾਂ। ਅ, ਜ਼ਿਲ੍ਹਾ ਪ੍ਰਧਾਨ ਸਾਬਕਾ ਵਿਧਾਇਕ ਸਰਦਾਰ ਹਰਮਿੰਦਰ ਸਿੰਘ ਗਿੱਲ ਜੀ ਤੇ ਉਹਨਾਂ ਦੇ ਨਾਲ ਖੇਮਕਰਨ ਤੋਂ ਵਿਧਾਇਕ ਨੇ ਸੁਖਪਾਲ ਅ, ਭੁੱਲਰ ਜੀ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਉਹਨਾਂ ਦਾ ਕੀ ਕਹਿਣਾ ਹੈ ਕਿਸਾਨੀ ਧਰਨੇ ਨੂੰ ਲੈ ਕੇ, ਇਹ ਕਿਤੇ ਰਾਜਨੀਤੀ ਤੇ ਨਹੀਂ ਖੇਡੀ ਜਾ ਰਹੀ, ਸਾਰੀ ਗੱਲਬਾਤ ਕਰਦੇ ਆਪਾਂ। ਹਾਂਜੀ।
ਹਾਂਜੀ, ਗਿੱਲ ਸਾਹਿਬ, ਅੱਜ ਧਰਨਾ ਲਗਾਇਆ ਗਿਆ Bjp.
ਦੇਖੋ, ਅਸੀਂ ਤਾਂ ਜਿਹੜੇ ਪੰਜਾਬ ਦੇ ਵਿੱਚ ਭੋਲੇ ਭਾਲੇ ਲੋਕਾਂ ਨੂੰ ਭਾਰਤੀ ਜਨਤਾ ਪਾਰਟੀ ਦੇ ਸਾਫੇ ਪਾ ਕੇ ਸ਼ਾਮਲ ਕਰਕੇ ਸੁਪਨੇ ਲੈਂਦੇ ਸੀ ਕਿ ਅਸੀਂ ਪੰਜਾਬ 'ਚ ਰਾਜ ਕਰਨਾ ਹੈ, ਉਹਨਾਂ ਦੇ ਚਿਹਰਿਆਂ ਤੋਂ ਨਕਾਬ ਹਟਾਉਣ ਵਾਸਤੇ ਆਏ ਆ ਕਿ ਇਹ ਪੰਜਾਬ ਦੇ ਦੁਸ਼ਮਣ ਲੋਕ ਹੈ, ਪੰਜਾਬ ਦੀ ਦੁਸ਼ਮਣ ਪਾਰਟੀ ਹੈ। ਜੇ ਸਾਡੇ ਭਰਾ ਉੱਥੇ ਮੰਗਾਂ ਵਾਸਤੇ ਜਾ ਰਹੇ ਆ ਤੇ ਉਹਨਾਂ ਨੂੰ ਸ਼ੰਭੂ ਨਹੀਂ ਟੱਪਣ ਦਿੱਤਾ ਜਾ ਰਿਹਾ, ਉਹਨਾਂ ਤੇ ਗੋਲੀਆਂ ਵਰ੍ਹਾਈਆਂ ਜਾ ਰਹੀਆਂ, ਕਿੰਨੇ ਲੋਕ ਫੱਟੜ ਹੋ ਗਏ ਆ। ਕਦੇ ਜਾਖੜ ਸਾਹਿਬ ਨੇ ਉਹਨਾਂ ਬਾਰੇ ਬਿਆਨ ਦਿੱਤਾ ਹੈ ਕਿ ਉਹ ਪੰਜਾਬ ਦੇ ਲੋਕਾਂ ਨੂੰ ਗੋਲੀਆਂ ਕਿਉਂ ਮਾਰੀਆਂ ਜਾ ਰਹੀਆਂ, ਉੱਥੇ ਟੀਅਰ ਗੈਸ ਦੀ ਸ਼ੈਲਿੰਗ ਕਿਉਂ ਕੀਤੀ ਜਾ ਰਹੀ? ਕਦੇ ਉਹ ਗੱਲ ਨਹੀਂ ਕੀਤੀ ਜਾ ਰਹੀ। ਅਸੀਂ ਇਸੇ ਕਰਕੇ ਕਾਂਗਰਸ ਪਾਰਟੀ, ਸਾਡੇ ਮਾਣਯੋਗ ਰਾਹੁਲ ਗਾਂਧੀ ਜੀ ਨੇ ਬਿਆਨ ਦਿੱਤਾ ਹੈ ਕਿ ਜਿਹੜੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਹੈ, ਜੇ ਇੰਡੀਆ ਬਲਾਕ ਹਿੰਦੁਸਤਾਨ ਸਰਕਾਰ ਬਣਾਉਂਦਾ ਤੇ ਬੜੀ ਵੱਡੀ ਗੱਲ ਹੈ। ਉਹਨਾਂ ਨੇ ਕਿਹਾ ਅਸੀਂ ਇਹ ਕਾਨੂੰਨ ਬਣਾਵਾਂਗੇ ਔਰ ਕਾਂਗਰਸ ਪਾਰਟੀ ਸਮੁੱਚੇ ਤੌਰ ਤੇ ਉਹਨਾਂ ਨਾਲ ਹੈ। ਸਾਨੂੰ ਜਦੋਂ ਕਿਤੇ ਆਵਾਜ਼ ਮਾਰਨਗੇ, ਅਸੀਂ ਵੀ ਜਾਵਾਂਗੇ। ਸਾਡੇ ਵਰਕਰ ਜਿਹੜੇ ਜਾ ਰਹੇ ਨੇ, ਕਿਉਂਕਿ ਗੈਰ ਰਾਜਨੀਤਿਕ ਪ੍ਰੋਗਰਾਮ ਹੈ, ਅਸੀਂ ਕੋਈ ਐਸਾ ਰੰਗਤ ਨਹੀਂ ਦੇਣਾ ਚਾਹੁੰਦੇ ਕਹਿਣਗੇ ਫਲਾਣੀ ਪਾਰਟੀ ਫਲਾਣੀ ਪਾਰਟੀ ਕਿਉਂ ਗਈ। ਅਸੀਂ ਡਟ ਕੇ ਨਾਲ ਆ, ਉਹਨਾਂ ਨੂੰ ਇਕੱਲਿਆਂ ਨਾ ਸਮਝਣ।
ਹਾਂਜੀ ਭੁੱਲਰ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜੋ ਧਰਨਾ ਦਿੱਤਾ ਗਿਆ ਕਾਂਗਰਸ ਪਾਰਟੀ ਵੱਲੋਂ?
ਅੱਜ ਦੇਖੋ, ਕਾਂਗਰਸ ਪਾਰਟੀ ਨੇ ਆਪਦਾ ਬਿਲਕੁਲ ਪਹਿਲੋਂ ਵੀ ਵੱਖਰੇ ਵੱਖਰੇ ਪਲੇਟਫਾਰਮ ਤੇ ਆਪਦੀ ਜਿਹੜੀ ਆ ਉਹਨਾਂ ਨੇ ਕਲੈਰਿਟੀ ਲੈ ਕੇ ਆਏ ਵੀ ਅਸੀਂ ਜਿਹੜਾ ਸਮੁੱਚੀ ਸਾਡੀ ਕਾਂਗਰਸ ਪਾਰਟੀ ਆ, ਉਹ ਇਸ ਕਿਸਾਨ ਅੰਦੋਲਨ ਦੇ ਵਿੱਚ ਕਿਸਾਨਾਂ ਦੇ ਨਾਲ ਡਟ ਕੇ ਖੜ੍ਹੀ।
ਭੁੱਲਰ ਸਾਹਿਬ, ਕਦੋਂ ਜਾ ਰਹੇ ਜੋ ਉੱਥੇ ਧਰਨੇ ਤੇ?
ਦੇਖੋ, ਇਹ ਜੋ ਵੀ ਪਾਰਟੀ, ਜੋ ਵੀ ਕਿਸਾਨ ਜਥੇਬੰਦੀਆਂ ਵੱਲੋਂ ਜੋ ਵੀ ਹੁਕਮ ਹੋਊਗਾ, ਉਹ ਉਸੇ ਹਿਸਾਬ ਨਾਲ ਪਾਰਟੀ ਦਾ ਪ੍ਰੋਗਰਾਮ ਲਿਖ ਕੇ ਉੱਥੇ ਜਾਵਾਂਗੇ। ਔਰ ਕੁਝ ਸਾਡੇ ਸਾਥੀ ਜਿਨ੍ਹਾਂ ਦੇ ਹਲਕੇ ਜਾਂ ਜਿਹੜੇ ਉਸ ਜ਼ਿਲ੍ਹੇ ਦੇ ਵਿੱਚ ਪੈਂਦੇ ਆ, ਉਹ ਰੋਜ਼ ਉੱਥੇ ਉਹ ਅੰਦੋਲਨ ਦੇ ਵਿੱਚ ਸ਼ਾਮਲ ਹੋ ਕੇ ਆਪਦਾ ਜਿਹੜਾ ਉੱਥੇ ਉਹ ਜਾਣਦਾ ਹੈ।
ਭੁੱਲਰ ਸਾਹਿਬ, ਲੋਕ ਸਭਾ ਦੀਆਂ ਚੋਣਾਂ ਕਰਕੇ ਕਿਤੇ ਕਿਸਾਨਾਂ ਦੇ ਜ਼ਰੀਏ ਲਾਹਾ ਤੇ ਨਹੀਂ ਲੈ ਲਿਆ ਜਾ ਰਿਹਾ?
ਦੇਖੋ, ਲਾਹਾ ਜਿਹੜਾ ਇਸ ਅੰਦੋਲਨ 'ਚ ਲਿਆ ਸੀ ਲੋਕਾਂ ਨੇ, ਉਹ ਪਿਛਲੀ ਵਾਰੀ ਤੁਸੀਂ ਉਹਦਾ ਨਤੀਜਾ ਵੇਖ ਹੀ ਲਿਆ ਵਾ। ਸੋ ਇਹਨੂੰ ਸਿਆਸਤ ਦੇ ਨਾਲ ਵੋਟਾਂ ਦੇ ਅਖਬਾਰ ਪੰਜਾਂ ਸਾਲਾਂ ਬਾਅਦ ਪੈਂਦੀਆਂ ਹੀ ਰਹਿਣੀਆਂ, ਸਰਕਾਰਾਂ ਆਉਂਦੀਆਂ ਰਹਿਣੀਆਂ, ਜਾਂਦੀਆਂ ਰਹਿਣੀਆਂ, ਪਰ ਇਹ ਜਿਹੜੇ ਕਾਨੂੰਨ ਆ ਜਾਂ ਇਹ ਜਿਹੜਾ ਸਿਸਟਮ ਜਿਹੜਾ ਕਿਸਾਨਾਂ ਦੇ ਉਲਟ ਸੈਂਟਰ ਦੀ ਸਰਕਾਰ ਕਰਨ ਜਾ ਰਹੀ, ਉਹ ਸਾਰੀ ਉਮਰ ਲਈ ਕਿਸਾਨਾਂ ਦੇ ਔਰ ਪੰਜਾਬ ਦੇ ਲੋਕਾਂ ਦੇ ਗਲਾਂ 'ਚ ਸਾਫਾ ਪੈ ਜਾਣਾ।
ਕੀ ਕਾਂਗਰਸ ਪਾਰਟੀ ਵੀ ਸ਼ੰਭੂ ਬਾਰਡਰ ਤੇ ਪਹੁੰਚੇਗੀ?
ਮੈਂ ਜਿਵੇਂ ਅੱਗੇ ਵੀ ਕਿਹਾ ਵੀ ਜੇ ਕਿਸਾਨ ਜਥੇਬੰਦੀਆਂ ਵੱਲੋਂ ਹੁਕਮ ਹੋਊਗਾ, ਕਿਉਂਕਿ ਗੈਰ ਰਾਜਨੀਤਿਕ ਤੌਰ ਦੇ ਉੱਤੇ ਉਹ ਪ੍ਰੋਗਰਾਮ ਲਿਖਿਆ ਵਾ, ਜੋ ਉਹਨਾਂ ਵੱਲੋਂ ਹੁਕਮ ਹੋਊਗਾ, ਜੋ ਸਾਡੇ ਪ੍ਰਧਾਨ ਸਾਹਿਬ।
ਕਿੰਨੇ ਕੁ ਕਿਸਾਨ ਜਿਹੜੇ ਜ਼ਖਮੀ ਹੋ ਚੁੱਕੇ ਨੇ?
ਬੜੀ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦੇ ਉੱਤੇ ਗੋਲੀਆਂ, ਅਥਰੂ ਗੈਸ ਦੇ ਜਿਹੜੇ ਆ ਉਹ ਗੋਲੇ ਸੁੱਟੇ ਜਾ ਰਹੇ। ਵੱਡੀ ਗਿਣਤੀ ਦੇ ਵਿੱਚ ਉੱਥੇ ਅ, ਕਿਸਾਨ ਜਿਹੜੇ ਆ ਉਹ ਉੱਥੇ ਜ਼ਖਮੀ ਹੋਏ ਔਰ ਉਹਨਾਂ ਦਾ ਬੁਰਾ ਉੱਥੇ ਹਾਲ ਜਿਹੜਾ ਹਰਿਆਣਾ ਸਰਕਾਰ ਔਰ ਇਸ Bjp ਦੀ ਅ, ਖੱਟੜ ਸਾਹਿਬ ਵੱਲੋਂ ਤਸ਼ੱਦਦ ਜਿਹੜੀ ਉੱਥੇ ਕੀਤੀ ਜਾ ਰਹੀ ਹੈ।
ਉੱਥੇ ਕਿਸਾਨਾਂ ਵੱਲੋਂ ਅ, ਜੇਕਰ ਗੱਲ ਕੀਤੀ ਜਾਵੇ ਤਾਂ ਸਾਬਕਾ ਵਿਧਾਇਕ ਸੀਗੇ ਮਦਨ ਲਾਲ ਜਲਾਲਪੁਰਾ, ਉਹਨਾਂ ਦਾ ਵਿਰੋਧ ਕੀਤਾ ਗਿਆ ਹੈ।
ਇਹ ਵਿਰੋਧ ਕੀਤਾ ਗਿਆ ਜਾਂ ਨਹੀਂ ਕੀਤਾ ਗਿਆ, ਅੰਦਰੂਨੀ ਰਾਜਨੀਤੀ 'ਚ ਆਪਾਂ ਨੂੰ ਨਹੀਂ ਪੈਣਾ ਚਾਹੀਦਾ। ਉਹ ਸੋ ਇਹ ਕੋਈ ਏਡੀ ਕੋਈ ਗੱਲ ਨਹੀਂ। ਗੱਲ ਤਾਂ ਹੈਗੀ ਵੀ ਵਿਰੋਧ ਤੇ ਆਪਾਂ ਸੈਂਟਰ ਸਰਕਾਰ ਦਾ ਜਿਹੜੀਆਂ ਬਾਰਾਂ ਮੰਗਾਂ ਨੂੰ ਲੈ ਕੇ ਦੇਸ਼ ਦੀਆਂ ਤਕਰੀਬਨ ਦੋ ਸੌ ਤੋਂ ਵੱਧ ਜਥੇਬੰਦੀਆਂ ਨੇ ਪ੍ਰੋਟੈਸਟ ਕੀਤਾ ਸੀ, ਉਹਦਾ ਸਮਰਥਨ ਦੇ ਵਿੱਚ।
ਸਭ ਤੋਂ ਵਧੀਆ ਗੱਲ ਇਹ ਹੋਈ। ਹਾਂਜੀ, ਆਪਾਂ ਗੱਲ ਗੱਲਬਾਤ ਕੀਤੀ ਹੈ ਸੁਖਪਾਲ ਅ, ਭੁੱਲਰ ਜੀ ਦੇ ਨਾਲ, ਜਿਹੜੇ ਸਾਬਕਾ ਵਿਧਾਇਕ ਨੇ ਖੇਮਕਰਨ ਤੋਂ, ਤੇ ਹ- ਜ਼ਿਲ੍ਹਾ ਪ੍ਰਧਾਨ ਹਰਮਿੰਦਰ ਗਿੱਲ ਜੀ ਨੇ, ਉਹ ਵੀ ਸ- ਅ, ਸਾਬਕਾ ਵਿਧਾਇਕ ਨੇ ਅ, ਵਿਧਾਇਕ ਨੇ। ਉਹਨਾਂ ਦੇ ਉਹਨਾਂ ਦਾ ਕਹਿਣਾ ਕਿ ਕੋਈ ਰਾਜਨੀਤੀ ਨਹੀਂ ਖੇਡੀ ਜਾ ਰਹੀ, ਅਸੀਂ ਤਾਂ ਕਿਸਾਨਾਂ ਦੇ ਹੱਕ ਦੇ ਵਿੱਚ ਹਾ ਦਾ ਨਾਰਾ ਮਾਰਿਆ ਏ, ਜੋ Bjp ਇਸ ਟਾਈਮ ਤੇ ਕਿਸਾਨਾਂ ਦੇ ਉੱਤੇ ਜ਼ੁਲਮ ਢਾ ਰਹੀ ਹੈ। ਸੋ ਦੇਖਣਾ ਹੋਵੇਗਾ ਕਿਸਾਨਾਂ ਦੀਆਂ ਮੰਗਾਂ ਕਿੰਨੀ ਜਲਦੀ ਦੇ ਵਿੱਚ Bjp ਸਰਕਾਰ ਮੰਨਦੀ ਏ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤਦ ਤੱਕ ਦੋ ਇਜਾਜ਼ਤ, ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ, Gds news channel ਤੋਂ।